ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਹਲਕਾ ਖਡੂਰ ਸਾਹਿਬ ਦੇ ਵੱਖ-ਵੱਖ ਪਿੰਡਾਂ ਜਿੱਥੇ ਲਗਾਤਾਰ ਫਿਰੌਤੀਆਂ ਮੰਗਣ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਉੱਥੇ ਫਤਿਆਬਾਦ ਅੱਡੇ ਤੇ ਜੂਆ ਖੇਡਣ ਦਾ ਮਾਮਲਾ ਸਾਹਮਣੇ ਆਇਆ, ਜਦੋਂ ਕਿ ਪੁਲਿਸ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਵੀ ਸਾਹਮਣੇ ਆਈ। ਟੈਕਸੀ ਯੂਨੀਅਨ ਦੇ ਪ੍ਰਧਾਨ ਨੇ ਦੱਸਿਆ ਕਿ ਇੱਥੇ ਸ਼ਰੇਆਮ ਜੂਆ ਖੇਡਿਆ ਜਾ ਰਿਹਾ ਹੈ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਮੱਲੀ ਸਾਹਿਬ, ਕਰੀ ਦੱਸੋ।
ਕੀ ਹੋਇਆ? ਕੀ ਗੱਲ ਕੀ ਗੱਲ ਹੋਈ ਹੈ?
ਹਰਕਤ ਕੀਤੀ ਕਦੀ ਕੋਈ? ਅੱਜ ਦੇਖੋ, ਸਟੈਂਡ ਤੇ ਬੈਠੇ ਨੇ, ਗੱਲ ਕਰੋ। ਆ ਤਲਾਸ਼ੀ।
ਹਾਂਜੀ ਸਰ।
ਨਹੀਂ ਹਿਲਦੇ ਆ ਲੋ।
ਹਾਂਜੀ ਸਰ, ਕੀ ਗੱਲਬਾਤ ਹੋਈ ਹੈ?
ਮੇਰੀ ਤਾਜ ਭੁੱਲ ਰਿਹਾ ਜੈਂਟ ਦੀ।
ਕੀ ਗੱਲਬਾਤ ਹੋਈ? ਪ੍ਰੈਸ ਤੋਂ ਆ, ਕੀ ਗੱਲਬਾਤ ਹੋਈ ਆ?
ਇੱਥੇ ਭਾਈ ਤਾਜ ਨਾਲ ਪਤਾ ਲੱਗਾ, ਛਾਪਾ ਮਾਰਿਆ ਤੇ ਬੰਦੇ ਭੱਜ ਗਏ, ਇੱਕ ਮੋਟਰਸਾਈਕਲ ਛੱਡ ਕੇ।
ਜੀ। ਕੀ ਕਾਰਵਾਈ ਕੀਤੀ ਜਾਊਗੀ?
ਕਾਰਵਾਈ ਹੁਣ ਬੰਦੇ ਫੜਾਂਗੇ, ਫਿਰ ਪਤਾ ਲਾਵਾਂਗੇ ਕਿਹੜੇ, ਫਿਰ ਕਾਰਵਾਈ ਕਰਾਂਗੇ।
ਆਪਾਂ ਵੇਖਣ ਨੂੰ ਦੱਸੋ, ਗੱਲ ਕਰੋ, ਕੋਈ ਨਿਕਲਿਆ ਤਾਂ ਦੱਸੋ, ਜੇ ਕੋਈ ਨਿਕਲਿਆ ਤਾਂ ਦੱਸੋ। ਆਹ ਵੇਖੋ ਭਾਜੀ, ਦੱਸੋ ਤੁਹਾਡੇ ਸਾਹਮਣੇ ਆ।
ਹਾਂਜੀ, ਕੀ ਗੱਲਬਾਤ ਹੋਈ ਆ?
ਉਹਨੇ ਸਾਰੇ ਤੁਹਾਡੇ ਬੰਦੇ ਨੇ ਖਿੱਚ ਕੇ ਵੇਖ ਲਓ।
ਕੀ ਗੱਲਬਾਤ ਹੋਈ ਜੀ?
ਓਏ ਉਹ ਉਸਤਾਦ ਜੀ ਉਤਰਾ ਸਾਰੇ ਭਰੇ ਸਾਰੇ।
ਕੀ ਗੱਲਬਾਤ ਹੋਈ ਆ?
ਮੈਂ ਭੱਠੇ ਤੇ ਕਰਦਾ ਕਿਹੜੇ ਭੱਠੇ? ਜੇਪੀ ਦੇ।
ਮਾਝੇ ਕਰਦਾ, ਅੱਜ ਤੋਂ ਬਾਅਦ ਇਹਦੇ ਸਟੈਂਡ ਤੇ ਨਹੀਂ ਬਹਿਣਾ।
ਠੀਕ ਹੈ, ਨਹੀਂ।
ਬਿਨ ਕੰਮ ਤੋਂ ਕੋਈ ਨਹੀਂ ਖਲੋਗਾ।
ਚਲੋ ਠੀਕ ਹੈ।
ਜਿਹੜਾ ਖਲੋਗਾ, ਚੁੱਕ ਕੇ ਅੰਦਰ ਖੜਾਂਗੇ ਬੰਦੇ।
ਠੀਕ ਹੈ ਜੀ।
ਗੱਡੀ ਸਿੱਧੀ ਕਰ।
ਹਾਂਜੀ ਪ੍ਰਧਾਨ ਜੀ, ਕੀ ਗੱਲਬਾਤ ਹੋਈ ਆ? ਕੀ ਗੱਲਬਾਤ ਹੋਈ ਆ?
ਇਹ ਇੱਥੇ ਰੋਜ਼ ਜੂਆ ਜੂਆ ਖੇਡਦੇ ਨੂੰ ਬਹੁਤ ਕਿਹਾ, ਪਰ ਇਹ ਨਹੀਂ ਸਮਝੇ। ਫਿਰ ਆ ਕੇ ਪੁਲਿਸ ਵਾਲਿਆਂ ਕਹਿਣਾ ਪਿਆ।
ਅੱਜ ਪੁਲਿਸ ਵੱਲੋਂ ਰੇਡ ਕੀਤੀ ਗਈ ਆ, ਕੀ ਕਾਰਵਾਈ ਕੀਤੀ ਗਈ ਆ?
ਤੇ ਕਾਰਵਾਈ ਇਹਨਾਂ ਨੇ ਇਹ ਕੀਤੀ ਹੈ ਕਿ ਬੰਦੇ ਮੌਕੇ ਤੇ ਫੜੇ ਗਏ ਆ, ਬਾਕੀ ਭੱਜ ਗਏ ਆ।
ਜੇ ਨਾ ਕੋਈ ਕਾਰਵਾਈ ਹੋਈ ਤਾਂ ਅਗਲਾ ਐਕਸ਼ਨ ਕੀ ਹੋਊਗਾ?
ਇਹਨਾਂ ਦੇ ਐਕਸ਼ਨ, ਸਖਤ ਕਾਰਵਾਈ ਕੀਤੀ ਜਾਵੇ। ਬੱਬੂ ਨਹੀਂ ਨਾ ਤਾਂ ਜੂਆ ਖੇਡਣ ਆਉਂਦਾ ਤੂੰ।
ਪਰੇ ਕਰ ਦੋ ਇਹਨੂੰ, ਕੀ ਕਰੀਏ ਨਾ ਗਾੜੀ ਨੂੰ।
ਮੈਂ ਦੱਸੂਗਾ ਨਾ ਮੈਂ।
ਨਹੀਂ, ਗੱਲ ਕੱਲ ਨੂੰ ਆਉਂਦੇ ਤੁਸੀਂ। ਸਾਡਾ ਅੱਡਾ ਤੁਸੀਂ ਬਦਨਾਮ ਕਰਨ ਦੇ।
ਕਾਹਦੇ ਪ੍ਰਧਾਨ ਜੀ, ਕਾਹਦੇ ਵਾਸਤੇ ਆਉਂਦਾ ਇਹ?
ਤੁਹਾਨੂੰ 36 ਵਾਰ ਮੈਂ ਸਮਝਾਇਆ, ਤੁਸੀਂ ਲੱਗੇ ਆਖੇ।
ਨਹੀਂ ਆਪਾਂ।
ਇਹ ਕਾਹਦੇ ਵਾਸਤੇ ਆਉਂਦਾ? ਜੂਆ ਖੇਡਣ ਵਾਸਤੇ ਆਉਂਦਾ?
ਆ ਜੂਆ ਖੇਡਣ ਆਉਂਦੇ ਬਸ।
ਠੀਕ ਹੈ ਜੀ।